ਨਾ ਧੀ ਤੇ ਨਾ ਪੁੱਤ।
ਕਿਉਂ?
ਹੈ ਨਹੀਂ ਗੇ, ਅਸੀਂ ਦੋਨੇ ਇਕੱਲੇ।
ਘਰ ਜਿਹੜਾ ਤੁਸੀਂ ਦੇਖ ਰਹੇ ਹੋ ਵੀ ਡੁੱਬਿਆ ਹੋਇਆ ਵਾ ਪੂਰੀ ਤਰ੍ਹਾਂ, ਇਹਦੇ ਚਾਰੇ ਪਾਸੇ 10-10 ਫੁੱਟ ਪਾਣੀ ਆ ਤੇ ਬੁਰੀ ਤਰ੍ਹਾਂ ਜਿਹੜੇ ਇਹਨਾਂ ਦੇ ਪਸ਼ੂ ਆ ਸਾਰੇ ਪਾਣੀ ਦੇ ਵਿੱਚ ਡੁੱਬੇ ਹੋਏ। ਤੇ ਇਹ ਮਾਤਾ ਜੀ ਆ ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੋ, ਇਹ ਇਹਨਾਂ ਦਾ ਘਰ ਵਾਲੇ ਨੇ ਇਹਨਾਂ ਦੇ। ਤੇ ਮਾਤਾ ਜੀ, ਕੌਣ ਆ ਘਰ ਦੇ ਵਿੱਚ, ਹੋਰ ਕੌਣ ਆ? ਨਹੀਂ ਦੇ ਕਰ ਲਓ।
ਦੋਨੋਂ ਜੀ ਆ, ਸਾਡਾ ਕੋਈ ਨਹੀਂ ਹੈਗਾ,
ਦੋਵੇਂ ਦੋਵੇਂ ਹੀ ਆ, ਠੀਕ ਆ।
ਧੀ ਪੁੱਤ?
ਕੁਛ ਨਹੀਂ ਹੈਗਾ ਵਾਹਿਗੁਰੂ।
ਨਹੀਂ ਜੀ।
ਅੱਛਾ ਜੀ।
ਹਾਂ, ਮੁੰਡਾ ਇਹਦਾ ਲਿਆ ਸੀ ਅਸੀਂ ਤੇ ਉਹ ਵੀ ਮੁੰਡਾ ਪੂਰਾ ਹੋ ਗਿਆ।
ਕੋਈ ਪਾਣੀ ਦੇਣ ਵਾਲਾ ਵੀ ਇਹੋ ਰੋਂਦੇ ਸਾਨੂੰ, ਪਾਣੀ ਕੱਲ ਕਿੰਨੇ ਦੇਣਾ।
ਓ ਇਦਾਂ ਨਾ ਕਹਿ ਮਾਤਾ, ਮੈਂ ਇੱਧਰ ਦੇਖ ਮੇਰੇ, ਮੈਂ ਤੇਰਾ ਪੁੱਤ ਨਹੀਂ ਹੈਗਾ ਹੈਂ? ਮੈਂ ਤੇਰਾ ਪੁੱਤ ਆ, ਦੇਖ ਲਾ ਆ ਗਿਆ ਨਾ ਕਿੰਨਾ ਪਾਣੀ।
ਪੁੱਤ ਤੇਰੀਆਂ ਵੀਡੀਓ ਵੇਹਨੀ ਆ ਪੁੱਤ ਮੈਂ, ਪੁੱਤ ਤੇਰੀਆਂ ਵੀਡੀਓ ਵੇਹਨੀ ਆ, ਕਿਤੇ ਆ ਪੁੱਤ ਮੈਨੂੰ ਮਿਲੇ।
ਵੀਡੀਓ ਵੇਖ ਵੇਖ ਕੇ ਅਸੀਂ ਬੜਾ ਕੋਈ ਆਖਣਾ ਹੁਣ ਬੰਦਾ ਇਸ ਤਰ੍ਹਾਂ ਦਾ ਬੰਦਾ।
ਕੋਈ ਗੱਲ ਨਹੀਂ, ਆ ਦੇਖ ਆ ਗਿਆ ਨਾ ਤੇਰੇ, ਵੇਖ ਲਾ ਕਿੰਨਾ ਪਾਣੀ ਤੋਂ
ਮੈਂ ਇਹਨੂੰ ਆਖਣਾ ਰੋਲਦੀ ਜਦੋਂ ਆਖਣਾ।
ਮੈਨੂੰ ਤਾਂ ਮਾਤਾ ਲੋਕ ਕੰਮ ਕਰਨ ਹੀ ਨਹੀਂ ਦਿੰਦੇ,
ਹਾਂ ਠੀਕ।
ਬੜੀ ਸੇਵਾ ਤੁਹਾਡੀ।
ਬਹੁਤ ਮਾੜਾ ਮੈਨੂੰ ਕਹਿੰਦੇ ਆ ਲੋਕ, ਕਰਨ ਨਹੀਂ ਦਿੰਦੇ। ਨਹੀਂ ਤਾਂ ਮੈਂ ਤਾਂ ਕਿਸੇ ਨੂੰ ਮੈਂ ਕਹਿੰਦਾ ਏਦਾਂ ਰੋਣ ਬਣਾ ਦਵਾਂ ਜਿੱਥੇ ਤੱਕ ਮੈਂ ਪਹੁੰਚਦਾ ਨਾ।
ਕਿਉਂ ਮਾੜਾ ਹੈ? ਬਹੁਤ ਪਹੁੰਚਦੇ ਜੇ, ਕੋਈ ਗੱਲ ਨਹੀਂ, ਜਿਹੜੇ ਕਹਿੰਦੇ ਕਹੀ ਜਾਣ।
ਹਾਂ, ਤੇ ਕੋਈ ਨਾ ਮਾਤਾ ਰੋ ਨਾ, ਤੇ ਆ ਨਾ ਛੋਟੀ ਜੀ ਸੇਵਾ।
ਨਹੀਂ, ਤੁਸੀਂ ਸੇਵਾ ਰਹਿਣ ਦਿਓ, ਬਸ ਪੁੱਤ ਬਣ ਕੇ ਰਹੋ।
ਮੈਂ ਪੋਤੀ ਆ ਤੇਰਾ।
ਸੇਵਾ ਨਹੀਂ ਮੈਂ ਲੈਣੀ।
ਇਹ ਫਿਰ ਇਹ ਲੋ, ਇਹ ਨਹੀਂ, ਮੇਰੀ ਗੱਲ ਸੁਣ।
ਨਹੀਂ, ਤੁਸੀਂ ਮੈਨੂੰ ਮਿਲ ਜਾਇਆ ਕਰੋ ਪੁੱਤ ਬਣ ਕੇ, ਪੁੱਤ ਬਣ ਕੇ ਮਿਲ ਜਾ ਕਰੋ, ਸੇਵਾ ਨਹੀਂ ਮੈਨੂੰ ਚਾਹੀਦੀ।
ਮੈਂ ਮਿਲਣਾ ਆਇਆ, ਮੈਂ ਮਿਲਣ ਆਇਆ, ਮਿਲਣ ਆਇਆ ਕਰੂੰ, ਆਇਆ ਕਰੂੰ, ਪੱਕਾ ਪੱਕਾ ਆਇਆ ਕਰੂੰ, ਵਾਅਦਾ ਰਹਿ ਗਿਆ। ਠੀਕ ਹੈ,
ਬਸ ਮੈਨੂੰ ਕਿਤੇ ਵੀ ਉਹ ਸਾਨੂੰ ਮਿਲ ਕੇ ਜਾਓ, ਸੇਵਾ ਦੀ ਨਹੀਂ ਮੈਨੂੰ ਲੋੜ,
ਮਿਲ ਕੇ ਜਾਊਂ, ਕੋਈ ਗੱਲ ਨਹੀਂ। ਲੈ ਲਓ, ਲੈ ਲਓ, ਇਹ ਥੋੜਾ ਜਿਹਾ ਪਿਆਰ ਹੀ ਆ ਮੇਰਾ, ਇਹ ਮੇਰਾ ਪਿਆਰ ਹੀ ਆ, ਸਮਝ ਲੈ।
ਸੇਵਾ ਨਹੀਂ, ਮੈਨੂੰ ਆਸਰਾ ਚਾਹੀਦਾ ਬਸ।
ਕੋਈ ਨਾ, ਕੋਈ ਨਾ। ਇਹ ਮੇਰੀ ਨਾ ਭੈਣ ਆ, ਅਮਰੀਕਾ 'ਚ ਰਹਿੰਦੀ, ਤੇ ਉਹਨਾਂ ਨੇ ਭੇਜੇ ਆ ਤੁਹਾਡੇ ਵਾਸਤੇ।
ਅੱਛਾ
ਸੋਨੂ ਦੀਦੀ ਆ ਮੇਰੇ, ਠੀਕ ਆ?
ਉਹ ਮਹਾਰਾਜ ਉਹਨਾਂ ਨੂੰ
ਅੱਛਾ ਅੱਛਾ,
ਹਾਂ, ਉਹਨਾਂ ਨੇ ਭੇਜਿਆ, ਠੀਕ ਆ।
ਬਹੁਤਾ ਬਹੁਤਾ ਦਵੇ ਕਿ ਮਹਾਰਾਜ ਸੱਚੇ ਪਾਤਸ਼ਾਹ।
ਕੋਈ ਗੱਲ ਨੀ।
ਤੇਰੀ ਵੱਡੀ ਉਮਰ ਹੋਵੇ।
ਜਿਉਂਦੇ ਬਸ ਤੁਸੀਂ ਬਸ ਅਰਦਾਸਾਂ ਕਰੋ
ਕੋਈ ਨੀ, ਅਰਦਾਸਾਂ ਸਾਡੀਆਂ ਅਰਦਾਸਾਂ ਆਈਆਂ, ਮਹਾਰਾਜ ਚੜ੍ਹਦੀ ਕਲਾ ਰੱਖੇ ਤੁਹਾਡੀ।
ਤੇ ਕੋਈ ਨਾ ਮਨ ਨਾ ਭਰੋ ਤੁਸੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਠੀਕ ਹੈ, ਕੋਈ ਗੱਲ
ਮਨ
ਇਹ ਕੰਮ ਤੇ ਚੱਲ ਜਾਂਦੇ ਦਿਹਾੜੀ ਤੇ, ਮੈਂ ਇਕੱਲੀ
ਹਾਂਜੀ,
ਕੋਈ ਗੱਲ ਨਹੀਂ।
ਤੁਰੀ ਫਿਰਦੀ, ਜਦੋਂ ਕੰਧੀ ਫਿਰ ਉਹੀ ਲੱਗਦੀ। ਇਹਨਾਂ ਦੇ ਦੋ ਬੱਚੇ ਸੀ, ਇੱਕ ਬੇਟਾ ਸੀ ਲਿਆ ਤੇ ਉਹ ਵੀ ਪੂਰਾ ਹੋ ਗਿਆ।
ਉਹ ਦੇ ਕੇ ਜਾਂਦੇ ਬਸਤੀ ਵਾਲੇ ਤਾਂ ਨਹੀਂ ਕੁਛ ਜੀ?
ਹਾਂ,
ਬਸਤੀ ਵਾਲੇ
ਕੁਛ ਨਹੀਂ ਦਿੱਤਾ ਸਾਨੂੰ, ਕੋਈ ਪੁੱਛਦਾ
ਨਾ ਕੋਈ ਨਹੀਂ ਦਿੱਤਾ
ਤੁਹਾਡਾ
ਹੀ ਨਹੀਂ।
ਸਾਨੂੰ,
ਸਾਰਾ ਕੁਝ ਉਹਨਾਂ ਦੇ ਥਰੂ ਆਉਂਦੇ ਆ।
ਤੁਹਾਨੂੰ ਕਿਸ ਚੀਜ਼ ਦੀ ਹੁਣ ਜ਼ਿਆਦਾ ਜ਼ਰੂਰਤ ਕੀ
ਬਸ
ਨਹੀਂ ਸਾਨੂੰ ਦਿੱਤਾ ਉਹਨਾਂ ਨੇ
ਆ ਹੁਣ ਇੱਥੇ?
ਉਹ ਤੇ
ਕੁਛ ਵੀ।
ਕੋਈ ਨਹੀਂ, ਸੌਦਾ ਲੈ ਲਿਆ ਆਪਣੇ ਤੋਂ, ਥੋੜਾ
ਗੱਲ ਆ, ਕੀ ਕਰੀਏ ਹੁਣ?
ਨਹੀਂ, ਅਸੀਂ ਤੇ ਤੁਹਾਨੂੰ
ਲੈ ਲਿਆ ਰਾਸ਼ਨ।
ਲੈ ਲਿਆ ਰਾਸ਼ਨ?
ਉੱਥੇ ਅਸੀਂ ਕੈਲੇ ਘਰ ਵੀ ਆ ਕੇ ਆਏ ਜੈਲੇ ਨੂੰ, ਤੇ ਤੁਹਾਨੂੰ ਵੀ ਆਖਿਆ
ਹਾਂਜੀ, ਲੈ ਲਿਆ। ਜੇ ਫੇਰ ਕਿਤੇ ਆਓਗੇ ਫੇਰ ਕੋਈ ਨਹੀਂ।
ਇਹ ਤੁਹਾਡੀ ਅੱਖ ਨੂੰ ਮਾਤਾ ਜੀ ਕੀ
ਸੀ।
ਮੇਰੀ ਅੱਖ ਨਿਕਲ ਗਈ ਆ, ਹੈ ਨਹੀਂ ਨਿਗਾਹ ਮੇਰੀ, ਆ ਵੀ ਘੱਟ ਆ,
ਕਿੱਦਾਂ?
ਇਹ ਆ ਨਾ ਦੀਵਾਲੀ ਵਾਲੇ ਦਿਨ ਇਹਦੇ ਮੁੰਡਾ ਇਹਦਾ ਬਾਹਰ ਹੈ,
ਪਟਾਕਾ ਪੈ ਗਿਆ ਦੀਵਾਲੀ ਦੇ,
ਹਾਂ
ਅਸੀਂ ਅੰਦਰ ਸੁੱਤੇ ਪਏ ਤੇ ਆਈ ਤੇ ਆਂਦੀ ਮੈਨੂੰ ਭਾਜੀ ਇਹ ਮੈਂ ਦੋ ਪਟਾਕੇ ਚਲਾ ਦੇ ਇੱਥੇ ਕੰਧ ਡਿੱਗੀ ਜੀ,
ਹੈ ਨਹੀਂ ਨਿਗਾਹ।
ਹਾਂ
ਕਿਸਮਤ ਦੀਆਂ ਗੱਲਾਂ।
ਪਟਾਕੇ ਚਲਾ ਦੇ ਤੇ ਮੈਂ ਵੀਡੀਓ ਬਣਾ ਕੇ ਪਾਉਣੀ ਉਹਨੂੰ।
ਹਾਂ
ਇਹ ਆ ਉੱਥੇ ਬੈਠੀ ਆ, ਇੱਥੇ ਮੈਂ ਕੰਧ ਤੇ ਪਟਾਕਾ ਚਲਾਇਆ ਤੇ ਕੁੜੀਆਂ ਨੇ ਪਟਾਕਾ ਉੱਥੋਂ ਪਟਾਕਾ ਜਾ ਕੇ ਤੇ ਇਹਦੀ ਅੱਖ 'ਚ ਉੱਥੇ ਵੱਜ ਗਿਆ, ਕੁੜੀਆ ਦਹਾਂ ਕਰ ਮਾਰ
ਹੂੰ
ਮੇਰੀ ਕਿਸਮਤ ਮੈਂ ਡੇਲਾ
ਗਿਆ।
ਹਾਏ ਓਏ,
ਐ ਫਿਸ ਗਿਆ, ਅੰਨੇ ਥੂਏ ਤੁਰੀ ਫਿਰਦੇ। ਮੈਂ ਜੇ ਚੀਜ਼ ਡੁੱਲ ਗਈ ਕਦੀ ਬਣ ਗਈ,
ਹਾਂ, ਦਾਲ ਸਬਜ਼ੀ ਫਿਰ ਆਪ ਹੀ ਬਣਾਉਂਦੇ ਹੋ?
ਹਾਂਜੀ, ਬਣਾ ਲੈਂਦੀ ਹਾਂ, ਜਿਵੇਂ ਦੀ ਬਣਦੀ ਬਣਾ ਲੈਂਦੀ ਹਾਂ।
ਕੋਈ ਨਾ ਮਾਤਾ, ਇਹ ਚਲੋ ਹੁਣ ਤਾਂ ਅਸੀਂ ਪਾਣੀ ਕਰਕੇ ਆ ਗਏ ਆ, ਜਦੋਂ ਪਾਣੀ ਲੱਥ ਜਾਊਗਾ ਨਾ ਤੇ ਫਿਰ ਮੈਂ ਜ਼ਰੂਰ, ਮੇਰਾ ਨੰਬਰ ਹੈਗਾ ਤੁਹਾਡੇ ਕੋਲੇ?
ਨਹੀਂ।
ਦੋ ਦੋ ਮੈਨੂੰ, ਮੈਂ ਲਿਖ ਕੇ ਜਾਣਾ।
ਉਹ ਆਪਣੇ ਫੋਨ 'ਚ ਸੈਂਡ ਕਰਾ।
ਆ ਕੋਈ ਡੈਰੀ ਡੂਰੀ ਹੈਗੀ ਆ?
ਜਾਂ ਡੈਰੀ ਲੈ ਕੇ ਆ।
ਜਾਂ ਫੋਨ ਦੇ ਵਿੱਚ ਫੀਡ ਕਰ ਦਿੰਦਾ ਮੈਂ ਤੁਹਾਨੂੰ ਨੰਬਰ।
ਹਾਂ,
ਤੁਸੀਂ ਮੈਨੂੰ ਜ਼ਰੂਰ ਫੋਨ ਕਰਿਓ।
ਮੈਂ ਫੋਨ ਕਰਿਆ ਕਰੂੰਗੀ ਜ਼ਰੂਰ ਤੁਹਾਨੂੰ। ਹਾਂਜੀ।
ਗੋਲਡੀ ਲੱਗਤਾ।
ਠੀਕ ਹੈ। ਉਸ ਤੁਹਾਨੂੰ ਐਡੀਆਂ ਲੰਮੀਆਂ ਉਮਰਾਂ, ਮੇਰੀ ਉਮਰ ਵੀ ਤੁਹਾਨੂੰ ਲੱਗੇ।
ਉਹ ਮੈਂ ਨਹੀਂ ਉਮਰ ਲੈ ਕੇ ਮੰਮਾ ਕਿੱਥੇ ਜਾਣਾ ਦੱਸ।
ਨਹੀਂ ਨਹੀਂ ਪੁੱਤ, ਜੇ ਤੂੰ ਹੋਵੇਂਗਾ
ਭਾਈ ਇਹ ਵੀਡੀਓ ਵੇਖ ਵੇਖ ਕੇ ਨਾ ਸਾਡਾ ਰੋਣ ਨਿਕਲ ਆਉਂਦਾ, ਇਹੋ ਜਿਹਾ ਬੰਦਾ ਵੀ ਹੋਊ ਨਾਲੇ ਪੁਲਿਸ ਮੁਲਾਜ਼ਮ।
ਮੈਨੂੰ ਨਾ ਵੇਖਣੀਆਂ ਬੜੀਆਂ
ਬਹੁਤ ਸੇਵਾ ਕਰਦੇ।
ਕਿੰਨਾ ਮਾਵਾਂ ਨੂੰ ਮਿਲਦਾ, ਜਦ ਮਿਲਦਾ ਮੈਨੂੰ ਵੀ ਸ਼ੌਂਕ ਹੁੰਦਾ ਸੀ, ਮੈਂ ਅਗਰ ਮੇਰੇ ਕੋਲ, ਮੈਂ ਵੀ ਆਪਣੇ ਪੁੱਤ ਨੂੰ ਜੱਫੀ ਪਾ ਕੇ ਮਿਲਾਂ। ਮਹਾਰਾਜ ਨੇ ਘਲਾ ਦਿੱਤਾ ਮੇਰੇ ਕੋਲ, ਘਲਾ ਤਾ ਮੇਰੇ ਕੋਲ।
ਕਹਿੰਦੇ ਹੁੰਦੇ ਸੀਗੇ।
ਕਹਿੰਦੇ ਸੀ, ਉਹ ਮਹਾਰਾਜ ਦੇ ਮੱਥੇ ਲੱਗਦੀ, ਮੈਂ ਕਹਿੰਦੀ ਨਹੀਂ ਹਾਂ ਪੁੱਤ ਮੇਰੇ ਕੋਲ ਵੀ ਆਵੇ।
ਚੱਲ ਮੈਂ ਵੇਖਿਆ।
ਅੱਜ ਮੇਰਾ ਪੁੱਤ ਆ।
ਖੁਸ਼ ਰਹਿ।
ਜੋ ਪੁੱਤ ਲੋਕਾਂ ਨੂੰ ਮਿਲਦਾ, ਮੈਨੂੰ ਨਹੀਂ ਮਿਲਿਆ।
ਕੋਈ ਨਾ, ਮੈਂ ਆ ਜਾਇਆ ਕਰੂੰ, ਮੈਨੂੰ ਫੋਨ ਕਰ ਦਿਆ ਕਰੀਂ, ਕੋਈ ਨਾ ਪਾਣੀ ਉਤਰ ਜੂਗਾ ਨਾ।
ਠੀਕ ਹੈ।
ਫੇਰ ਆ ਜਾਇਆ ਕਰੂੰ ਮੈਂ, ਠੀਕ ਆ? ਚੰਗਾ, ਹਾਂ, ਰੋਣਾ ਨਹੀਂ ਹੈਗਾ ਹੁਣ, ਚੁੱਪ ਕਰ ਜਾ, ਕੋਈ ਗੱਲ ਨਹੀਂ।
ਪੁੱਤਾਂ ਦਾ ਬੜਾ ਹੁੰਦਾ ਹੈ।
ਪੁੱਤ।
ਪੁੱਤ ਪੁੱਤ ਹੀ ਹੁੰਦੇ।
ਪੁੱਤ ਲੱਖੀ ਨਾ ਹਜ਼ਾਰੀ।
ਪੁੱਤ ਨਹੀਂ ਮਿਲਦੇ।
ਪੁੱਤ ਨਹੀਂ ਮਿਲਦੇ। ਚਲੋ ਤੇ ਫਿਰ ਮੈਂ ਰੋਟੀ ਖਾ ਕੇ ਜਾਣੀ ਤੁਹਾਡੇ ਕੋਲ।
ਫਿਰ ਮੈਂ ਰੱਖੂੰਗੀ ਰੋਟੀ, ਖਵਾਉਂਗੀ, ਜੋ ਮਰਜ਼ੀ ਖਾਇਓ, ਹੈਂ।
ਰੋਟੀ ਖਾ ਕੇ ਜਾਊਂਗਾ, ਠੀਕ ਆ?
ਠੀਕ।
ਚੰਗਾ।
ਮਹਾਰਾਜ ਵੱਡੀਆਂ
ਤੇ ਸੋਨੂ ਭਾਜੀ, ਸੋਨੂ ਦੀਦੀ ਤੇ ਸੁਖਵਿੰਦਰ ਭਾਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ। ਤੋ ਮਾਤਾ ਜੀ ਉਹਨਾਂ ਨੇ ਬਹੁਤ ਸੇਵਾ ਭੇਜੀ ਆ, ਜਿੱਦਾਂ ਦੇ ਤੁਹਾਡੇ ਵਰਗੀਆਂ ਹੈਗੀਆਂ ਨਾ ਮਾਵਾਂ, ਉਹਨਾਂ ਤੱਕ 5-5 ਹਜ਼ਾਰ ਰੁਪਈਆ ਪਹੁੰਚਦਾ ਕਰ ਰਹੇ ਨੇ। ਉਹਨਾਂ ਲਈ ਅਰਦਾਸ ਕਰਿਓ ਪਰਮਾਤਮਾ ਅੱਗੇ।
ਚੜ੍ਹਦੀ ਕਲਾ ਕਰੇ ਮਹਾਰਾਜ ਇਹਨਾਂ ਨੂੰ ਹਮੇਸ਼ਾ।
ਅਸੀਂ ਤਾਂ ਬਸ ਉੱਠ ਕੇ ਹੀ ਆ ਗਏ ਆ, ਸਾਡਾ ਵਿੱਚ ਕੋਈ ਰੋਲ ਨਹੀਂ ਹੈਗਾ। ਸੇਵਾ ਉਹ ਭੇਜਣ ਵਾਲੇ ਉਹ ਬੈਠੀਆਂ।
ਮਹਾਰਾਜ
NRI ਵੀਰ ਸਾਡੀਆਂ ਸੰਗਤਾਂ ਬੈਠੀਆਂ, ਉਹ ਭੇਜਦੇ ਨੇ।
ਮਹਾਰਾਜ ਹਮੇਸ਼ਾ
ਬਹੁਤ ਬਹੁਤ ਧੰਨਵਾਦ ਜੀ, ਬਹੁਤ।